ਸਾਡਾ ਸਭ ਤੋਂ ਵੱਡਾ ਦੁਖਾਂਤ ਕੀ ਆ ਲਾਧੂਕਾ ਸਾਹਿਬ, ਅੱਜ ਪੰਜਾਬ ਦੇ ਵਿੱਚ ਇਹ ਤਾਂ ਰੌਲਾ ਪੈ ਰਿਹਾ ਵੀ ਜਿੱਤ ਕੌਣ ਸਕਦਾ, ਕਿਹਨੂੰ ਕਿੱਥੋਂ ਲਿਆਓ, ਕਿਹਨੂੰ ਕਿੱਥੋਂ ਲਿਆਓ, ਕੀ ਪਰ ਜਿਤਾ ਕੇ ਉਹਨਾਂ ਤੋਂ ਕਰਾਉਂਗੇ ਕੀ, ਉਹ ਲੋਕਾਂ ਨੂੰ ਕਿਉਂ ਨਹੀਂ ਦੱਸਦੇ? ਦੱਸੋ ਨਾ ਵੀ ਤੁਹਾਡਾ ਲੋਕ ਸਭਾ 'ਚ ਏਜੰਡਾ ਕੀ ਆ। ਲੋਕ ਸਭਾ 'ਚ ਜਿਹੜੇ ਪੰਜਾਬ ਨਾਲ ਧੱਕੇ ਤੇ ਵਿਤਕਰੇ ਹੋਏ ਨੇ, ਜਿਹੜੀ ਪੰਜਾਬ ਦੀ ਵਿਧਾਨ ਸਭਾ ਨੇ ਸਰਬਸੰਮਤੀ ਨਾਲ ਪਾਸ ਕੀਤੇ ਹੋਏ ਨੇ, ਪਾਣੀਆਂ ਦੇ ਮਾਲਕ ਅਸੀਂ ਆ, ਰਾਜਧਾਨੀ ਸਾਡੀ ਆ, ਪੰਜਾਬੀ ਬੋਲਦੇ ਇਲਾਕੇ ਚਾਹੀਦੇ ਨੇ, ਸਾਡਾ ਪਾਣੀ ਦੂਜੇ ਰਾਜਾਂ ਨੂੰ ਜਾ ਰਿਹਾ, ਉਹ ਤੋਂ ਉਹਨਾਂ ਦੀ ਕੀਮਤ ਵਸੂਲਣੀ ਚਾਹੀਦੀ ਆ। ਪੰਜਾਬ ਦਾ ਏਜੰਡਾ ਵੀ ਲਿਆਓ। ਇਹ ਤਾਂ ਕਹਿਤਾ ਵੀ ਹੁਣ ਤੱਕ ਯੂਨੀਅਨ ਸਰਕਾਰਾਂ ਵਿਤਕਰਾ ਕਰਦੀਆਂ ਨੇ, ਉਹਦੀ ਲੜਾਈ ਲੋਕ ਸਭਾ 'ਚ ਕੀ ਲੜੋਗੇ ਤੁਸੀਂ? ਮੁਲਕ ਦਾ ਏਜੰਡਾ ਰੱਖੋ, ਉਹ ਤਾਂ ਕਿਤੇ ਹੈ ਹੀ ਨਹੀਂ ਜੀ ਸਰ। ਬਿਨਾਂ ਏਜੰਡੇ ਤੋਂ ਲੜਾਈ ਲੜੀ ਜਾ ਰਹੀ ਆ ਉਸ ਪੰਜਾਬ 'ਚ, ਜਿਹੜਾ ਪੰਜਾਬ ਹਮੇਸ਼ਾ ਹੀ ਮਾਰਗ ਸੇਧ ਦਿੰਦਾ ਸੀ ਮੁਲਕ ਨੂੰ, ਚਾਹੇ ਅੰਗਰੇਜ਼ਾਂ ਖਿਲਾਫ ਲੜਾਈ ਹੋਵੇ, ਚਾਹੇ ਮੁੜ ਕੇ ਹਰਾ ਇਨਕਲਾਬ ਕਰਨਾ ਹੋਵੇ, ਮੁੜ ਕੇ ਫੈਡਰਲ ਢਾਂਚੇ ਦੀ ਲੜਾਈ ਹੋਵੇ, ਕਿਸਾਨ ਅੰਦੋਲਨ ਦੀ ਤੁਹਾਡੇ ਸਾਹਮਣੇ ਹੋਵੇ, ਹੁਣ ਸਾਰੀ ਭਾਜਪਾ ਤੇ ਆਰਐਸਐਸ ਦੀ ਨੀਤੀ ਲਾਗੂ ਕਰ ਰਹੇ ਨੇ।
ਪੰਜਾਬ 'ਚ ਕੋਈ ਤਾਂ ਲੀਡਰਸ਼ਿਪ ਹੋਊਗੀ ਨਾ ਕਿਸੇ ਤਾਂ ਪਾਰਟੀ ਦੀ, ਜਿਹੜੀ ਥੋੜ੍ਹਾ ਬਹੁਤਾ ਤਾਂ ਸੋਚਦੀ ਹੋਣੀ ਹੈ ਕਿ ਸਾਡੇ ਆਹ ਬੰਦੇ ਚਾਰ ਗਏ, ਪੰਜ ਗਏ ਪਾਰਲੀਮੈਂਟ 'ਚ, ਅਸੀਂ ਇਹਨਾਂ ਤੋਂ ਇਹ ਬੁਲਵਾਉਣਾ।
ਸੋਚੇ ਨਾ ਜੀ। ਗਾਂਧੀ ਸਾਹਿਬ ਦੀ ਇੱਕ ਗੱਲ ਸੁਣੋ, ਜਦੋਂ ਕਹਿੰਦਾ ਮੈਂ ਪਹਿਲੀ ਸਪੀਚ ਦੇਣੀ ਸੀ, ਮੇਰੇ ਕੋਲੇ ਕਾਗਜ਼ ਲੈ ਆਏ ਵੀ ਐਂ ਬੋਲਣਾ। ਕਹਿੰਦਾ ਮੈਂ ਆਖਿਆ ਮੈਂ ਪੰਜਾਬ ਤੋਂ ਆਇਆ, ਮੈਨੂੰ ਪਤਾ ਮੈਂ ਪੰਜਾਬ ਬਾਰੇ ਕੀ ਬੋਲਣਾ, ਮੈਂ ਇੱਥੇ ਦਿੱਲੀ ਦਾ ਐਮਪੀ ਨਹੀਂ ਮੈਂ ਬੋਲਣਾ। ਹੈਗੇ ਨੇ ਇਹੋ ਜਿਹੇ ਬੰਦੇ, ਗਾਂਧੀ ਸਾਹਿਬ ਆ, ਖਹਿਰਾ ਸਾਹਿਬ ਆ, ਪ੍ਰਗਟ ਆ, ਈਵਨ ਜੇ ਸਹੀ ਲੀਹ ਤੇ ਪੈ ਜੇ ਚੰਦੂ ਮਾਜਰਾ ਵੀ ਆ। ਮਤਲਬ ਬੰਦੇ ਉਹ ਸਮਰੱਥ ਹੈਗੇ ਨੇ ਜਿਹੜੇ ਪਾਰਲੀਮੈਂਟ 'ਚ ਬੋਲ ਸਕਦੇ ਨੇ, ਪਰ ਸਾਡਾ ਜੋ ਅਸੀਂ ਸਟੱਫ ਚੁਣ ਰਹੇ ਹਾਂ ਉਹ ਕਿਵੇਂ ਬੋਲਣਗੇ ਜੀ ਉੱਥੇ ਜਾ ਕੇ, ਕੀ ਬੋਲਣਗੇ? ਵੱਡੀ ਗੱਲ ਏਜੰਡੇ ਦੀ ਆ ਨਾ। ਦੱਖਣ ਦੀਆਂ ਸਾਰੀਆਂ ਪਾਰਟੀਆਂ ਜਦੋਂ ਸੂਬੇ ਦਾ ਮਸਲਾ ਆਉਂਦਾ ਸਾਰੀਆਂ ਇਕੱਠੀਆਂ ਹੋ ਜਾਂਦੀਆਂ ਨੇ। ਕੋਈ ਰਾਜੀਵ ਗਾਂਧੀ ਦੇ ਕਾਤਲਾਂ ਨੂੰ ਛਡਾਉਣ ਲਈ ਸਮੇਤ ਕਾਂਗਰਸ ਸਰਬਸੰਮਤੀ ਨਾਲ ਉਹਨਾਂ ਨੇ ਮਤੇ ਪਾਸ ਕੀਤੇ ਨੇ ਵਿਧਾਨ ਸਭਾ 'ਚ, ਛਡਾ ਲੈਣਾ ਉਹਨਾਂ ਨੇ ਸਾਰਿਆਂ ਨੇ। ਪੰਜਾਬ ਤਾਂ ਉਹੀ ਪਾਟੋ ਚੀਟ ਕੀਤਾ ਪਿਆ। ਇਸੇ ਕਰਕੇ ਪੰਜਾਬ ਦੇ ਵਿੱਚ ਹੁਣ ਵੱਧ ਤੋਂ ਵੱਧ ਘਚੋਲਾ ਪਾਉਣ ਦੀ ਸਿਆਸਤ ਆ ਕੇਂਦਰ ਦੀ, ਉਹਦੇ ਸਾਰੇ ਹੱਥ ਠੋਕੇ ਬਣੇ ਹੋਏ ਨੇ। ਇੰਡੀਆ ਗੱਠਜੋੜ, ਮੈਂ ਮੈਨੂੰ ਇਹ ਕਹਿਣ 'ਚ ਕੋਈ ਝਿਜਕ ਨਹੀਂ, ਅੱਜ ਮੁਲਕ 'ਚ ਰਾਹੁਲ ਗਾਂਧੀ ਇੱਕ ਬਹੁਤ ਵੱਡੇ ਕੱਦਾਵਰ ਲੀਡਰ ਵਜੋਂ ਉੱਭਰ ਰਿਹਾ, ਜਿਹਦਾ ਕਿਰਦਾਰ ਆ, ਆਚਾਰ ਆ, ਵਿਹਾਰ ਆ, ਮਿਹਨਤ ਆ, ਜਿਹੜਾ ਮੋਦੀ ਦੇ ਖਿਲਾਫ ਮੁੱਦਿਆਂ ਦੀ ਸਿਆਸਤ ਉਭਾਰ ਰਿਹਾ। ਪੰਜਾਬ ਕਾਂਗਰਸ ਦਾ ਮੂੰਹ ਕਿੱਧਰ ਨੂੰ ਆ ਜੀ? ਮੁੱਦਿਆਂ ਵੱਲ ਹੈ।
ਤੇ ਜੇ ਜੇ ਉਹ ਇੰਨੇ ਵੱਡੇ ਲੀਡਰ ਹੈ ਤਾਂ ਫਿਰ ਸਭ ਤੋਂ ਵੱਧ ਡਰ ਕੇਜਰੀਵਾਲ ਤੋਂ ਕਿਉਂ ਆ ਮੋਦੀ ਸਾਹਿਬ ਨੂੰ?
ਇਹ ਤਾਂ ਇਹ ਤਾਂ ਜੁਮਲੇ ਛੱਡਦੇ ਨੇ ਨਾ ਜੀ। ਕੇਜਰੀਵਾਲ ਤੋਂ ਕੀ ਡਰ ਹੈ ਜੀ? ਹੁਣ ਤੁਸੀਂ ਬੋਲੀ ਜਾਓ ਜੀ। ਹੁਣ ਐ ਨਹੀਂ ਵੀ ਇਹਨਾਂ ਨੇ ਪੈਸਾ ਨਹੀਂ ਲੁੱਟਿਆ, ਇਹਨਾਂ ਇਹਨਾਂ ਨੂੰ ਇਹਨੇ ਇਹ ਚਲਾਕੀ ਕਰਦੇ ਸੀ ਵੀ ਇਮਾਨਦਾਰੀ, ਜਦੋਂ ਮਾੜਾ ਫਿਰ ਕੱਟੜ ਇਮਾਨਦਾਰੀ ਵੀ ਐਡਾ ਰੌਲਾ ਪਾ ਦੋ ਕੋਈ ਸੋਚ ਹੀ ਨਾ ਸਕੇ ਵੀ ਯਾਰ ਇਹ ਇਹ ਕੋਈ ਇਹੋ ਜਿਹਾ ਗੱਲ ਕਰਦੇ ਹੋਣਗੇ। ਤੇ ਪੰਜਾਬ 'ਚ ਦੇਖ ਲਓ ਰੇਤੇ ਦਾ ਕੀ ਚੱਲ ਰਿਹਾ, ਪੰਜਾਬ 'ਚ ਨਿਯੁਕਤੀਆਂ ਕਿਵੇਂ ਹੋ ਰਹੀਆਂ ਨੇ ਤੁਸੀਂ ਦੇਖ ਲਓ, ਟਿਕਟਾਂ ਦੀ ਵੰਡ ਕਿਵੇਂ ਹੋਈ ਆ ਪਹਿਲਾਂ ਉਹ ਦੇਖ ਲਓ। ਹੁਣ ਤਾਂ ਬੰਦੇ ਲੱਭਦੇ ਨਹੀਂ ਨਾ, ਪਰ ਵਿਧਾਨ ਸਭਾ ਵੇਲੇ ਕੀ ਕੁਝ ਹੋਇਆ, ਕਿਸੇ ਗੱਲ ਦਾ ਕਿਸੇ ਕੋਲ ਕੋਈ ਜਵਾਬ ਹੈ?
ਜਾਂਦੇ ਜਾਂਦੇ ਇੱਕ ਤਾਂ ਝਟਕਾ ਮਿਲਿਆ ਜਾਂ ਕਿ ਪਾਰਟੀ ਛੱਡਣ ਨਾਲ, ਇਧਰੋਂ ਦੋ ਜੋੜੀ ਚਲੀ ਗਈ ਜਲੰਧਰ ਵਾਲੀ। ਇੱਕ ਕੱਲ ਜਾਂਦੇ ਜਾਂਦੇ ਮੰਤਰੀ ਨੇ ਵੀ ਕਿਹਾ ਕਿ ਇਹਨਾਂ ਦੀ ਜਿਹੜੀ ਨੀਤੀ ਹੈ ਭ੍ਰਿਸ਼ਟਾਚਾਰ ਨੂੰ ਲੈ ਕੇ ਜਾਂ ਪਾਰਟੀ ਦਾ ਵਿਹਾਰ ਹੈ, ਉਹ ਨਹੀਂ ਪਸੰਦ ਆਇਆ, ਕਹਿੰਦੇ ਮੈਂ ਨਹੀਂ ਸੀ ਇੰਨੀ ਦੇਰ ਟਿਕ ਸਕਦਾ।
ਉਹਨੇ ਦੋ ਸਵਾਲ ਉਭਾਰੇ ਨੇ। ਇੱਕ ਤਾਂ ਕਹਿੰਦਾ ਰਿਜ਼ਰਵੇਸ਼ਨ ਤਾਂ ਦੇਣੀ ਓ ਪੈਣੀ ਆ ਸਾਰਿਆਂ ਨੂੰ। ਇੱਕ ਜਦੋਂ ਤੁਸੀਂ ਨੋਮੀਨੇਸ਼ਨ ਕਰਦੇ ਹੋ ਉਦੋਂ ਅੰਬੇਦਕਰ ਸਾਹਿਬ ਕਿੱਥੇ ਨੇ, ਉਦੋਂ ਭਗਤ ਸਾਹਿਬ ਕਿੱਥੇ ਆ, ਉਦੋਂ ਬੀਬੀਆਂ ਨੂੰ ਨੁਮਾਇੰਦਗੀ ਕਿੱਥੇ ਆ? ਤੁਸੀਂ ਹੈਰਾਨ ਹੋਵੋਗੇ, ਚਲੋ ਭਾਜਪਾ ਨੇ ਤਾਂ ਫੈਸਲੇ ਕਰ ਲਿਆ ਨਾ ਵੀ ਕਿਸੇ ਮੁਸਲਮਾਨ ਨੂੰ ਟਿਕਟ ਨਹੀਂ ਦੇਣੀ। ਸਿੱਖਾਂ ਦੀ ਬਾਈ ਜੀ ਪੰਜਾਬ 'ਚ, ਪੰਜਾਬ ਤੋਂ ਬਾਹਰ ਨੁਮਾਇੰਦਗੀ ਹੁੰਦੀ ਸੀ। ਅੱਜ ਤੱਕ ਮੇਰੇ ਸਾਹਮਣੇ ਨਹੀਂ ਆਇਆ ਵੀ ਪੰਜਾਬ ਤੋਂ ਬਾਹਰ ਕਿਸੇ ਸਿੱਖ ਨੂੰ ਟਿਕਟ ਦਿੱਤੀ ਹੋਵੇ, ਦਿੱਲੀ 'ਚ ਵੀ ਜਾਂ ਹੋਰ ਵੀ। ਉਹਨੇ ਇਹ ਕਹਿੰਦੇ ਸੀ ਨਾ ਅਸੀਂ ਦਲਿਤ ਉਪ ਮੁੱਖ ਮੰਤਰੀ ਬਣਾਵਾਂਗੇ, ਕਿੱਧਰ ਗਿਆ ਉਹ? ਹੁਣ ਤੁਸੀਂ ਬਾਬਾ ਸਾਹਿਬ ਅੰਬੇਦਕਰ ਤੇ ਭਗਤ ਸਿੰਘ ਦੇ ਵਿਚਾਲੇ ਕੇਜਰੀਵਾਲ ਦੀ ਫੋਟੋ ਲਾ ਲਈ। ਹਰ ਇੱਕ ਨੂੰ ਤੁਸੀਂ ਕਹਿ ਦਿੰਦੇ ਹੋ ਭਗਤ ਸਿੰਘ ਦਾ ਵਾਰਸ। ਮੈਂ ਅੱਜ ਇਹ ਰਿਪੋਰਟ ਪੜ੍ਹ ਰਿਹਾ ਸੀ, ਹਾਈ ਕੋਰਟ 'ਚ ਕਿਸੇ ਨੇ ਰਿਟ ਕੀਤੀ ਦਿੱਲੀ ਦੇ ਸਕੂਲਾਂ ਬਾਰੇ, ਹਾਈ ਕੋਰਟ ਨੇ ਜਾਂਚ ਕਮੇਟੀ ਬਿਠਾਈ, ਉਹਨਾਂ ਨੇ ਜਲੂਸ ਕੱਢ ਕੇ ਰੱਖਤਾ, ਪੰਦਰਾਂ ਸਕੂਲਾਂ ਦੀ ਲਿਸਟ ਦਿੱਤੀ ਹੈ ਵੀ ਆਹ ਮਾੜਾ ਹਾਲ ਆ ਉੱਥੇ। ਸੋ ਬੋਲੀ ਜਾਓ ਬੋਲੀ ਜਾਓ, ਹੁਣ ਮੋਦੀ ਆ ਬੋਲੀ ਜਾਂਦਾ ਜੀ, ਜਵਾਬਦੇਹੀ ਕੋਈ ਹੈ ਨਹੀਂ। ਐਂ bhagwant mann ਆ ਬੋਲੀ ਜਾਓ, ਉਹ ਕਹਿੰਦਾ ਚਾਰ ਸੌ ਦੇ ਪਾਰ, ਉਹਨੇ ਤਾਂ ਫੇਰ ਵੀ ਇੱਕ ਸੌ ਪੰਤਾਲੀ ਕੁ ਦਿੱਤੀਆਂ ਨੇ ਵਿਰੋਧੀਆਂ ਨੂੰ। ਇਹ ਕਹਿੰਦਾ ਤੇਰਾਂ ਜ਼ੀਰੋ ਪਲੱਸ ਇੱਕ, ਪਲੱਸ ਇੱਕ ਤਾਂ ਉੱਡ ਗਈ, ਇਹ ਕਹਿੰਦਾ ਤੇਰਾਂ ਜ਼ੀਰੋ, ਇਹ ਉਦੋਂ ਵੀ ਵੱਡੇ ਗੱਪ ਮਾਰ ਰਿਹਾ। ਤੇਰਾਂ ਜ਼ੀਰੋ ਆਈਆਂ ਨੇ ਪੰਜਾਬ 'ਚ ਜਦੋਂ ਗੱਠਜੋੜ ਹੋਇਆ ਐਮਰਜੈਂਸੀ ਤੋਂ ਬਾਅਦ, ਮੇਰਾ ਖਿਆਲ ਆ ਗੱਠਜੋੜ ਦੀਆਂ ਤੇਰਾਂ ਜ਼ੀਰੋ ਆਈਆਂ। ਤੇ ਇਹਦੇ ਹੱਥ 'ਚ ਕਿਹੜੀ ਗਿੱਦੜ ਸਿੰਗੀ ਹੋ ਗਈ? ਇਹਦਾ ਸਾਰਾ ਜ਼ੋਰ ਤਾਂ ਇਸ ਗੱਲ ਤੇ ਲੱਗਿਆ ਪਿਆ ਵੀ ਖਹਿਰਾ ਸੰਗਰੂਰ ਤੋਂ ਨਾ ਖੜਾ ਹੋਵੇ, ਕਰਾ ਲਓ ਜਿਹੜਾ ਕੰਮ। ਜਿਹੜੇ ਖਹਿਰੇ ਨੂੰ ਬਾਦਲ ਨੇ ਕਿਹਾ, ਸਾਰੇ ਤੱਥ ਆ ਗਏ ਸੀ ਵੀ ਨਹੀਂ ਕੇਸ 'ਚ ਨਹੀਂ ਪਾਉਣਾ, ਅਮਰਿੰਦਰ ਨੇ ਨਹੀਂ ਪਾਇਆ। ਜਦੋਂ ਰਾਣੇ ਗੁਰਜੀਤ ਨੂੰ ਉਹਨੇ ਟੰਗਿਆ ਉਦੋਂ ਰੇਤੇ ਵਾਲੇ 'ਚ, ਉਦੋਂ ਕੇਸ ਦਾ ਫੈਸਲਾ ਹੋਣ ਤੋਂ ਬਾਅਦ ਉਹਨੂੰ ਕੇਸ 'ਚ ਪਾਇਆ। ਮੁੜ ਕੇ ਇਸੇ bhagwant mann ਨੇ ਉਦੋਂ ਉਹਦੇ ਹੱਕ 'ਚ ਕਿੰਨਾ ਬੋਲਿਆ ਤੇ ਹੁਣ ਕਿੰਨਾ ਫਸਾਇਆ। ਜਦੋਂ ਸੁਪਰੀਮ ਕੋਰਟ 'ਚ ਪੇਸ਼ੀ ਪਈ, ਮੂਤ ਗਿਆ ਕੱਛੇ 'ਚ ਨਾਲੇ। ਅਸੀਂ ਹਾਲ ਦੀ ਘੜੀ ਇਹਦੇ ਖਿਲਾਫ ਕੋਈ ਕਾਰਵਾਈ ਅੱਗੇ ਨਹੀਂ ਤੋਰਦੇ। ਅਗਲੀ ਮੀਟਿੰਗ 'ਚ ਤੁਸੀਂ ਦੱਸਿਓ ਕੀ ਹੋਣਾ। ਸੋ ਇਹ ਜੁਮਲੇ ਛੱਡਦੇ ਨੇ ਕਿਉਂਕਿ ਕੋਲੇ ਮਾਰਗ ਸੇਧ ਨਹੀਂ, ਏਜੰਡਾ ਨਹੀਂ। ਤੁਸੀਂ ਕਹੋ ਨਾ ਵੀ ਸਾਡੇ ਐਮਪੀ ਲੜਨਗੇ। ਮੈਂ ਕਹਿੰਦਾ ਸਭ ਤੋਂ ਵੱਡਾ ਮਤਲਬ ਹੋਕਰਾ ਮਾਰਿਆ ਅਕਾਲੀ ਦਲ ਬਾਦਲ ਕਿਆ ਨੇ ਸਿਧਾਂਤਾਂ ਦੀ ਰਾਜਨੀਤੀ ਦਾ। ਉਹ ਸਿਧਾਂਤਾਂ ਅਨੁਸਾਰ ਤੁਸੀਂ ਲੋਕ ਸਭਾ ਤੇ ਪੰਜਾਬ ਲਈ ਏਜੰਡਾ ਲਿਆਓ, ਬਾਘਾ ਬਾਰਡਰ ਖੋਲ੍ਹਣ ਦੀ ਗੱਲ ਕਰੋ, ਪੰਜਾਬ 'ਚ ਕੌਮਾਂਤਰੀ ਉਡਾਣਾ ਉਡਾਉਣ ਦੀ ਗੱਲ ਕਰੋ, ਹਾਂਜੀ ਤੁਸੀਂ ਪਾਣੀ ਦੀ ਗੱਲ ਕਰੋ, ਪੰਜਾਬੀ ਬੋਲੀ ਇਲਾਕਿਆਂ ਦੀ ਗੱਲ ਕਰੋ, ਰਾਜਧਾਨੀ ਦੀ ਗੱਲ ਕਰੋ, ਯੂਨੀਵਰਸਿਟੀ ਦੀ ਗੱਲ ਕਰੋ। ਏਜੰਡਾ ਤਾਂ ਕੋਈ ਲਿਆਉਂਦਾ ਨਹੀਂ ਜੀ, ਚੁਟਕਲੇ ਸੁਣਾਈ ਜਾਓ। ਤੇ ਲੋਕ ਵੀ ਸਾਡੇ ਮਤਲਬ ਇਸ ਹੱਦ ਤੱਕ ਹੋ ਗਏ। ਮੈਂ ਸੋਸ਼ਲ ਮੀਡੀਆ ਤੇ ਦੇਖਿਆ, ਉਹ ਇੱਕ ਡਾਂਸਰ ਬੀਬੀ ਨਾਲ ਚਲੋ ਗਲਤ ਠੀਕ ਹੋਇਆ, ਮੈਂ ਬਹਿਸ ਕਿੰਨੇ ਸਾਰਿਆਂ ਨੂੰ ਐਂ ਲੱਗਿਆ ਵੀ ਜਿਵੇਂ ਇਹੀ ਸਭ ਤੋਂ ਵੱਡਾ ਮੁੱਦਾ।
ਹੁਣ ਆਹ ਚਮਕੀਲੇ ਦੀ ਫਿਲਮ ਆ ਗਈ ਇੱਕ ਜੀ, ਹੁਣ ਇਹਨੂੰ ਸਿਰੇ ਤੇ ਲਾਤਾ। ਠੀਕ ਆ, ਚਮਕੀਲੇ ਦਾ ਕਤਲ ਨਹੀਂ ਹੋਣਾ ਚਾਹੀਦਾ ਸੀ ਮੈਂ ਕਹਿੰਦਾ, ਪਰ ਚਮਕੀਲਾ ਕੋਈ ਪੰਜਾਬ ਦਾ ਸੱਭਿਆਚਾਰਕ ਦੂਤ ਥੋੜ੍ਹਾ ਸੀ। ਠੀਕ ਆ, ਕੁਛ ਗੀਤ ਉਹਨੇ ਚੰਗੇ ਵੀ ਗਾਏ, ਪਰ ਬੁਨਿਆਦੀ ਤੌਰ ਤੇ ਤਾਂ ਉਹਨੇ ਗੰਦ ਪਾਇਆ ਨਾ ਸੱਭਿਆਚਾਰ। ਤੁਹਾਨੂੰ ਤੋਰਿਆ ਕਿੱਧਰ ਜਾ ਰਿਹਾ? ਬਿਨਾਂ ਏਜੰਡੇ ਤੋਂ ਚੋਣ।
ਤੁਹਾਨੂੰ ਕੀ ਲੱਗਦਾ ਕਿ ਲੋਕ ਲੋਕ ਆ ਜਿਹੜੇ ਆਪ ਮੁਹਾਰੇ ਜੇ ਵਹਿਣ ਦੇ ਵਿੱਚ ਵਹਿ ਜਾਂਦੇ ਆ ਜਾਂ ਸੋਚ ਸਮਝ ਕੇ ਲਾਇਆ ਜਾਂਦਾ ਕਿ ਆਹ ਤੋਰ ਦਿਓ ਗੱਲ?
ਨਹੀਂ ਨਹੀਂ ਜੀ, ਆਪਾਂ ਪਹਿਲਾਂ ਵੀ ਗੱਲ ਕੀਤੀ ਸੀ, ਲੋਕਾਂ ਦੇ ਰਿਸਪੌਂਸ ਸਿਸਟਮ ਤੇ ਦਿਮਾਗ ਤੇ ਕਬਜ਼ਾ ਕੀਤਾ ਜਾਂਦਾ, ਉਹਨਾਂ ਨੂੰ ਇਹੋ ਜਿਹਾ ਬਣਾਇਆ ਜਾਂਦਾ ਵੀ ਤੁਸੀਂ ਆਹ ਚੀਜ਼ਾਂ ਸੋਚੋ, ਇਹਨਾਂ ਬਾਰੇ ਗੱਲ ਕਰੋ।